ਫਿਲੌਰ 'ਚ ਪੈਂਦੇ ਪਾਸਲਾ ਵਿਖੇ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਨੂੰ ਉਸ ਸਮੇਂ ਝਟਕਾ ਲੱਗਾ, ਜਦੋਂ ਪਿੰਡ ਪਾਸਲਾ ਤੋਂ ਬਲਾਕ ਸੰਮਤੀ ਦੀ ਚੋਣ ਜਸਪਾਲ ਕੌਰ ਵੱਲੋਂ ਆਜ਼ਾਦ ਉਮੀਦਵਾਰ ਵਜੋਂ ਲੜਨ ਦਾ ਐਲਾਨ ਕੀਤਾ ਗਿਆ, ਜਦਕਿ ਆਮ ਆਦਮੀ ਪਾਰਟੀ ਦੀ ਲਿਸਟ 'ਚ ਜਸਪਾਲ ਕੌਰ ਨੂੰ ਆਪਣਾ ਉਮੀਦਵਾਰ ਦੱਸਿਆ ਜਾ ਰਿਹਾ ਹੈ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਜਸਪਾਲ ਕੌਰ ਨੇ ਕਿਹਾ ਹੈ ਕਿ ਉਹ ਆਜ਼ਾਦ ਉਮੀਦਵਾਰ ਹਨ ਅਤੇ ਕਿਸੇ ਵੀ ਪਾਰਟੀ ਵੱਲੋਂ ਉਹ ਚੋਣ ਨਹੀਂ ਲੜ ਰਹੇ। ਆਮ ਆਦਮੀ ਪਾਰਟੀ ਨੇ ਆਪਣੀ ਲਿਸਟ ਵਿੱਚ ਜਸਪਾਲ ਕੌਰ ਨੂੰ ਆਪਣਾ ਉਮੀਦਵਾਰ ਦੱਸਿਆ ਹੈ, ਜਦਕਿ ਉਹਨਾਂ ਦੇ ਪਤੀ ਗੁਰਵਿੰਦਰ ਸਿੰਘ ਭੀਮਾ, ਜੋ ਕਿ ਪਿੰਡ ਦੇ ਮੌਜੂਦਾ ਸਰਪੰਚ ਹਨ, ਉਹਨਾਂ ਨੇ ਸਾਫ਼ ਤੌਰ ਤੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਹੈ ਕਿ ਉਹ ਕਿਸੇ ਵੀ ਪਾਰਟੀ ਸਿੰਬਲ ਤੇ ਚੋਣ ਨਹੀਂ ਲੜ ਰਹੇ। ਉਹਨਾਂ ਨੇ ਆਪਣੇ ਪੇਪਰ ਆਜ਼ਾਦ ਕੈਂਡੀਡੇਟ ਦੇ ਤੌਰ ਤੇ ਦਾਖਲ ਕਰਵਾਏ ਹਨ। ਹੋਰ ਕੀ ਕਹਿਣਾ ਹੈ ਉਮੀਦਵਾਰ ਜਸਪਾਲ ਕੌਰ ਦੇ ਪਤੀ ਗੁਰਵਿੰਦਰ ਸਿੰਘ ਭੀਮਾ ਦਾ, ਦੇਖੋ ਇਸ ਖਾਸ ਰਿਪੋਰਟ 'ਚ।
ਅਸੀਂ ਵੀਰ ਜੀ ਜਿਹੜੇ ਪੇਪਰ ਸਬਮਿਟ ਕੀਤੇ, ਆਜ਼ਾਦ ਤੌਰ ਤੇ ਕੀਤੇ ਆ। ਸਾਡੇ ਪੰਜ ਪਿੰਡ ਪੈਂਦੇ ਸਾਡੇ ਇਹ ਬਲਾਕ ਸੰਮਤੀ ਵਿੱਚ, ਪਾਸਲਾ, ਜੈਤੋਵਾਲ, ਖੋਜਪੁਰ, ਤੱਗੜਾ ਤੇ ਸੈਦੋਵਾਲ। ਪੰਜਾਂ ਪਿੰਡਾਂ ਦੀ ਸੰਗਤ ਨੇ ਬਹਿ ਕੇ ਸਾਰੀਆਂ ਮੇਰੇ ਭਰਾਵਾਂ ਨੇ ਸਲਾਹ ਕੀਤੀ, ਸਾਰਿਆਂ ਨੇ ਰਾਏ ਲਾ ਕੇ ਸਾਨੂੰ ਖੜਿਆ ਕੀਤਾ ਜੀ। ਮੈਂ ਆਪਣੀ ਵਾਈਫ ਜਸਪਾਲ ਕੌਰ ਨੂੰ ਬਲਾਕ ਸੰਮਤੀ ਲਈ ਅਸੀਂ ਲੜਾ ਰਹੇ ਹਾਂ ਜੀ। ਅਸੀਂ ਸਾਰੇ ਹੀ ਜਿੰਨੇ ਮੇਰੇ ਭਰਾਵਾਂ ਦਾ ਕਹਿਣਾ ਸਾਰਿਆਂ ਦਾ ਮੰਨ ਕੇ ਇਹ ਚੋਣ ਲੜਨ ਲਈ ਤਿਆਰ ਹੋਏ ਹਾਂ। ਅਸੀਂ ਕਿਸੇ ਵੀ ਪਾਰਟੀ ਵੱਲੋਂ ਚੋਣ ਨਹੀਂ ਲੜ ਰਹੇ, ਅਸੀਂ ਆਜ਼ਾਦ ਚੋਣ ਲੜ ਰਹੇ ਹਾਂ। ਕਿਸੇ ਵੀ ਪਾਰਟੀ ਨਾਲ, ਸਾਡੇ ਲਈ ਸਾਰੀਆਂ ਪਾਰਟੀਆਂ ਸਤਿਕਾਰਯੋਗ ਆ, ਸਾਡਾ ਵੀ ਸਾਰੇ ਸਤਿਕਾਰ ਕਰਦੇ, ਅਸੀਂ ਸਾਰੀਆਂ ਪਾਰਟੀਆਂ ਵਾਲਿਆਂ ਲੀਡਰਾਂ ਦਾ ਕਰਦੇ ਹਾਂ। ਇਸ ਲਈ ਅਸੀਂ ਜਿਹੜਾ ਇਹ ਚੋਣ ਆ ਆਜ਼ਾਦ ਤੌਰ ਤੇ ਲੜ ਰਹੇ ਹਾਂ ਜੀ।
ਇੱਕ ਲਿਸਟ ਜਾਰੀ ਹੋਈ ਹੈ, ਉਹਦੇ ਵਿੱਚ ਨਾਮ ਵੀ ਆਇਆ ਹੈਗਾ ਜਸਪਾਲ ਕੌਰ ਹੋਣਾ ਦਾ।
ਦੇਖੋ ਜੀ, ਮੈਂ ਕਿਸੇ ਨੂੰ ਕੋਈ ਨਾਂ ਨਹੀਂ ਦਿੱਤਾ। ਅਸੀਂ ਪੇਪਰ ਭਰੇ ਆਜ਼ਾਦ ਤੌਰ ਤੇ, ਸਾਡੇ ਪੇਪਰ ਚੈੱਕ ਕਰ ਲਓ, ਤੇ ਅਸੀਂ ਕਿਸੇ ਨੂੰ ਕੋਈ ਨਾਂ ਨਹੀਂ ਦਿੱਤਾ ਤੇ ਨਾ ਅਸੀਂ ਕਿਸੇ ਨੂੰ ਕਿਹਾ ਵੀ ਅਸੀਂ ਤੁਹਾਡੀ ਪਾਰਟੀ ਵੱਲੋਂ ਖੜਨਾ। ਅਸੀਂ ਕਿਸੇ ਨਾਲ ਕੋਈ ਕਮਿਟਮੈਂਟ ਨਹੀਂ ਕੀਤੀ।
ਸਰਬਸੰਮਤੀ ਹੋਣ ਦੇ ਵੀ ਆਸਾਰ ਹੈਗੇ ਆ ਜੀ?
ਹੋ ਸਕਦਾ ਜੀ ਅਹ ਸਰਬਸੰਮਤੀ ਹੋ ਜਾਵੇ, ਜੇ ਸਾਰੇ ਭਰਾਵਾਂ ਨੇ ਰਲ ਕੇ ਸਾਨੂੰ ਸਹਿਯੋਗ ਦਿੱਤਾ ਤਾਂ ਚਾਂਸ ਤਾਂ ਹੈ। ਬਾਕੀ ਪਤਾ ਨਹੀਂ ਹੁੰਦਾ ਜੀ, ਅੱਜ ਦਾ ਦਿਨ ਹੈਗਾ, ਸ਼ਾਮ ਤਾਈਂ ਪੱਕਾ ਪਤਾ ਲੱਗ ਜਾਊ ਕੀ ਹੁੰਦਾ ਜੀ।
ਹਾਲੇ ਫਿਲਹਾਲ ਇੱਕ ਹੀ ਕੈਂਡੀਡੇਟ ਆਇਆ ਜੀ?
ਨਹੀਂ, ਇੱਕ ਸੈਦੋਵਾਲ ਤੋਂ ਬੀਬੀ ਖੜੀ ਆ ਜੀ। ਉਹ ਬਹੁਜਨ ਸਮਾਜ ਪਾਰਟੀ ਵਾਲਿਆਂ ਨੇ ਸੁਣਿਆ, ਮਤਲਬ ਪੇਪਰ ਹਾਲੇ ਨਹੀਂ ਉਹਨੇ ਵੀ ਨਹੀਂ ਜਮ੍ਹਾਂ ਕਰਾਏ, ਹੋ ਸਕਦਾ ਉਹ ਅੱਜ ਪੇਪਰ ਜਮ੍ਹਾਂ ਕਰਾਉਣ ਜੀ।
ਸਰਬਸੰਮਤੀ ਦੇ ਆਸਾਰ ਹੈ- ਲੱਗਦੇ ਆ ਜੀ, ਜਿਵੇਂ ਸਾਰੀ ਪਾਰਟੀਆਂ ਤੁਹਾਡੇ ਨਾਲ ਖੜੀਆਂ ਇਸ ਵਕਤ ਅਸੀਂ ਦੇਖਦੇ ਪਏ ਹਾਂ?
ਤੇ ਜਿੱਦਾਂ ਪਾਰਟੀਆਂ ਦਾ ਸਹਿਯੋਗ ਆ, ਉਮੀਦ ਬੜੀ ਆ ਜੀ, ਹੋ ਸਕਦਾ ਹੋ ਜਾਏ। ਹਾਂਜੀ, ਤਾਂ ਵਾਹਿਗੁਰੂ ਜੀ ਕੀ ਫਤਿਹ।
ਫਿਲੌਰ 'ਚ ਪੈਂਦੇ ਪਾਸਲਾ ਵਿਖੇ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਨੂੰ ਉਸ ਸਮੇਂ ਝਟਕਾ ਲੱਗਾ, ਜਦੋਂ ਪਿੰਡ ਪਾਸਲਾ ਤੋਂ ਬਲਾਕ ਸੰਮਤੀ ਦੀ ਚੋਣ ਜਸਪਾਲ ਕੌਰ ਵੱਲੋਂ ਆਜ਼ਾਦ ਉਮੀਦਵਾਰ ਵਜੋਂ ਲੜਨ ਦਾ ਐਲਾਨ ਕੀਤਾ ਗਿਆ, ਜਦਕਿ ਆਮ ਆਦਮੀ ਪਾਰਟੀ ਦੀ ਲਿਸਟ 'ਚ ਜਸਪਾਲ ਕੌਰ ਨੂੰ ਆਪਣਾ ਉਮੀਦਵਾਰ ਦੱਸਿਆ ਜਾ ਰਿਹਾ ਹੈ। ਮੀਡੀਆ ਨਾਲ ਗੱਲਬਾਤ ਸਾਂਝੀ ਕਰਦਿਆਂ ਜਸਪਾਲ ਕੌਰ ਨੇ ਕਿਹਾ ਹੈ ਕਿ ਉਹ ਆਜ਼ਾਦ ਉਮੀਦਵਾਰ ਹਨ ਅਤੇ ਕਿਸੇ ਵੀ ਪਾਰਟੀ ਵੱਲੋਂ ਉਹ ਚੋਣ ਨਹੀਂ ਲੜ ਰਹੇ।
ਆਮ ਆਦਮੀ ਪਾਰਟੀ ਨੇ ਆਪਣੀ ਲਿਸਟ ਵਿੱਚ ਜਸਪਾਲ ਕੌਰ ਨੂੰ ਆਪਣਾ ਉਮੀਦਵਾਰ ਦੱਸਿਆ ਹੈ, ਜਦਕਿ ਉਹਨਾਂ ਦੇ ਪਤੀ ਗੁਰਵਿੰਦਰ ਸਿੰਘ ਭੀਮਾ, ਜੋ ਕਿ ਪਿੰਡ ਦੇ ਮੌਜੂਦਾ ਸਰਪੰਚ ਹਨ, ਉਹਨਾਂ ਨੇ ਸਾਫ਼ ਤੌਰ ਤੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਹੈ ਕਿ ਉਹ ਕਿਸੇ ਵੀ ਪਾਰਟੀ ਸਿੰਬਲ ਤੇ ਚੋਣ ਨਹੀਂ ਲੜ ਰਹੇ। ਉਹਨਾਂ ਨੇ ਆਪਣੇ ਪੇਪਰ ਆਜ਼ਾਦ ਕੈਂਡੀਡੇਟ ਦੇ ਤੌਰ ਤੇ ਦਾਖਲ ਕਰਵਾਏ ਹਨ। ਹੋਰ ਕੀ ਕਹਿਣਾ ਹੈ ਉਮੀਦਵਾਰ ਜਸਪਾਲ ਕੌਰ ਦੇ ਪਤੀ ਗੁਰਵਿੰਦਰ ਸਿੰਘ ਭੀਮਾ ਦਾ, ਦੇਖੋ ਇਸ ਖਾਸ ਰਿਪੋਰਟ 'ਚ।